ਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਸਰ, ਪਹਿਲਾਂ ਮੇਰਾ ਸਵਾਲ ਹੈ, ਜੇਕਰ ਆਪਾਂ ਸੰਗੀਤ ਦੀ ਗੱਲ ਕਰੀਏ ਤੇ ਅੱਜ ਦੇ ਦੌਰ ਦੇ ਵਿੱਚ ਬਹੁਤ ਸਾਰੇ ਸਤਿਕਾਰਯੋਗ ਨਵੇਂ ਸਿੰਗਰ ਵੀ ਆਏ ਆ, ਪੁਰਾਣੀ ਗਾਇਕੀ ਤੇ ਹੁਣ ਵਾਲੀ ਗਾਇਕੀ 'ਚ ਫਰਕ ਕਿੰਨਾ ਕੁ ਲੱਗਦਾ?
ਪੁਰਾਣੀ ਗਾਇਕੀ ਬਹੁਤ ਵਧੀਆ ਜੀ। ਅੱਜ ਕੱਲ੍ਹ ਜਿੰਨੇ ਵੀ ਲੋਕ ਨੇ, ਸਾਰੇ ਪੁਰਾਣੀ ਗਾਇਕੀ ਨੂੰ ਕਰਦੇ ਨੇ, ਇਹ ਕਾਪੀ ਕਰਦੇ ਨੇ, ਨਕਲ ਕਰਦੇ ਨੇ, ਕਿਉਂਕਿ ਰਾਗ, ਕੰਪੋਜੀਸ਼ਨਾਂ, ਉਹ ਪੁਰਾਣਾ ਕਹਿੰਦੇ ਹੁੰਦੇ ਵੀ 100 ਦਿਨ ਤੇ ਨਵਾਂ 9 ਦਿਨ।
ਨਵਾਂ 9 ਦਿਨ, ਹਾਂਜੀ।
ਹਾਂ।
ਤਾਂ ਇੱਕ ਸਰ, ਇੱਕ ਹੋਰ ਗੱਲ ਹੋ ਜਾਂਦੀ ਹੈ ਕਿ ਕਦੋਂ ਕੋਈ ਪੁਰਾਣਾ ਗੀਤ ਆਪਾਂ ਸੁਣਦੇ ਹਾਂ ਤਾਂ ਕਹਿੰਦੇ ਕੋਈ ਮਤਲਬ ਅਰਥ ਨਿਕਲਦਾ ਹੈ, ਤੇ ਨਵੇਂ ਅੱਜ ਕੱਲ੍ਹ ਸਿੰਗਰ ਬਹੁਤ ਸਾਰੇ, ਚਲ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਹਿੰਦੇ ਕਿ ਦੋ ਹਾਏ ਸ਼ਾਬਾ ਬੱਲੇ ਉਰੇ ਪਰੇ ਹੋ ਕੇ ਤੇ ਗੀਤ ਖਤਮ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿ ਕਦੋਂ ਸ਼ੁਰੂ ਹੋ ਗਿਆ ਔਰ ਕਦੋਂ ਖਤਮ ਹੋਇਆ ਜੀ ਉਹ।
ਦੇਖੋ ਜੀ, ਮੈਂ ਪਹਿਲਾਂ ਗੱਲ ਹੀ ਪੁਰਾਣਾ ਬਹੁਤ ਵਧੀਆ, ਨਵੇਂ ਵੀ ਬਹੁਤ ਵਧੀਆ ਜੀ। ਮੈਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦਾ।
ਬਿਲਕੁਲ।
ਤੇ ਵਧੀਆ ਨਵੇਂ ਬੰਦੇ ਵੀ ਵਧੀਆ, ਚਲੋ ਹਰੇਕ ਦਾ ਕੰਮ ਹੈ ਕੰਮ ਕਰਨਾ ਤੇ ਕਰੀ ਜਾਂਦੇ ਨੇ ਤੇ ਜਿੰਨੇ ਉਹਨਾਂ ਦੇ ਸਰੋਤੇ ਉਹ ਸੁਣੀ ਜਾਂਦੇ ਨੇ।
ਹਾਂ ਸਰ, ਟਾਈਮ ਤੁਹਾਡੇ ਕੋਲ ਹੀ ਬਹੁਤ ਥੋੜ੍ਹਾ ਹੈ, ਪਰ 5 ਮਿੰਟ ਤੁਹਾਡੇ ਲੈਣੇ ਆ, ਆਪਾਂ ਉਹ ਲੈ ਲੈਣੇ ਆ ਤੁਹਾਡੇ ਤੋਂ ਧੱਕੇ ਨਾਲ ਵੀ।
ਨਹੀਂ, ਨਹੀਂ।
ਤਾਂ ਸਰ, ਇੱਕ ਕੋਈ ਵੀ ਗੀਤ ਸੁਣਾ ਦਿਓ, ਦੋ ਬੋਲ ਹੋ ਜਾਣੇ।
ਸਾਰੇ ਜੱਗ ਵਿੱਚ ਕੀਤਾ ਏ ਕੁਝ ਖਾਸ ਪੰਜਾਬੀਆਂ ਨੇ, ਸੁਰਖ ਲਹੂ ਨਾਲ ਲਿਖਿਆ ਏ ਇਤਿਹਾਸ ਪੰਜਾਬੀਆਂ ਨੇ। ਗਊ ਗਰੀਬ ਦੀ ਰੱਖਿਆ ਲਈ ਸੰਗਰਾਮ ਪੰਜਾਬੀ ਦਾ, ਰਹੂ ਚਮਕਦਾ, ਹਾਂ ਰਹੂ ਚਮਕਦਾ ਦੁਨੀਆ ਉੱਤੇ ਨਾਮ ਪੰਜਾਬੀ ਦਾ। ਪੰਜਾਬ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ, ਪੰਜਾਬੀ ਭਾਈਚਾਰਾ ਜ਼ਿੰਦਾਬਾਦ, ਪੰਜਾਬੀ ਬੋਲੀ ਜ਼ਿੰਦਾਬਾਦ ਤੇ ਪੰਜਾਬੀ ਕਮਿਊਨਿਟੀ ਜ਼ਿੰਦਾਬਾਦ।
ਵਾਕਿਆ ਜੀ, ਲੋਕ ਕੰਡੇ ਖੜੇ ਹੋ ਜਾਂਦੇ, ਕਹਿੰਦੇ ਕਿ ਚਲ ਤੁਸੀਂ ਤਾਂ ਨਹੀਂ ਕਹਿੰਦੇ ਕਿ ਵੀ ਆਹ ਗੀਤ 'ਚ ਇੱਦਾਂ ਨਹੀਂ, ਓ ਸ਼ਾਬੇ ਬੱਲੇ ਉਹ ਠਾਹ ਨਹੀਂ ਹੋਈ, ਪਰ ਇਹਨਾਂ ਨਜ਼ਾਰਾ ਆ ਗਿਆ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸੁਣ ਕੇ, ਦਰਸ਼ਕਾਂ ਨੂੰ ਵੀ ਆਇਆ ਹੋਊਗਾ। ਤੇ ਸਰ, ਇੱਕ ਵੋਟਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਸੀਗਾ, ਪਿੰਡਾਂ 'ਚ ਧੜੇਬਾਜ਼ੀਆਂ ਬਣ ਜਾਂਦੀਆਂ ਤੇ ਅੱਜ ਜਦੋਂ ਆਪਾਂ ਪਿੰਡਾਂ 'ਚ ਜਾਈਏ ਤਾਂ ਕਾਫੀ ਜ਼ਿਆਦਾ ਲੋਕ ਖੜੇ ਹੁੰਦੇ ਆ, ਕੋਈ ਤਹਿਸੀਲ ਦਰਬਾਰ ਵੀ ਹੈ ਨਾ, ਕੋਈ ਮੈਸੇਜ ਦੇ ਦਿਓ ਜੋ ਲੋਕ ਬਹੁਤ ਸਾਰੇ ਦੇਖਦੇ ਹੋਣਗੇ।
ਬਸ ਜੀ, ਪੰਚਾਇਤੀ ਇਲੈਕਸ਼ਨਾਂ ਆ ਗਈਆਂ ਜੀ। ਜੋ ਲੋਕਤੰਤਰ ਆ, ਸਾਡਾ ਦੇਸ਼ ਹੀ ਪੂਰਾ ਲੋਕਤੰਤਰ ਹੈ। ਵੈਸੇ ਵੀ ਇਹ ਜਿਹੜਾ ਮੇਲਾ ਆ, ਲੋਕਤੰਤਰ ਦਾ ਮੇਲਾ, ਫੈਸਟੀਵਲ ਆਫ ਡੈਮੋਕ੍ਰੇਸੀ, ਤੇ ਇਹਦੇ ਨਾਲ ਆਪਾਂ ਨੂੰ ਚੱਲਣਾ, ਲੜਾਈ ਨਹੀਂ ਕਰਨੀ ਚਾਹੀਦੀ, ਚਾਹੇ ਕੋਈ ਸਰਪੰਚ ਹੋਵੇ, ਮੈਂਬਰ ਪੰਚਾਇਤ ਹੋਵੇ। ਚੋਣ ਕਮਿਸ਼ਨ ਨੂੰ ਆਪਣਾ ਕੰਮ ਕਰਨਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ ਆਪਣਾ ਕੰਮ ਕਰਨਾ ਚਾਹੀਦਾ। ਤੁਸੀਂ ਸਾਰੇ ਪਿਆਰ ਨਾਲ ਰਹੋ, ਪਿਆਰ ਨਾਲ ਰਹੋ ਤੇ ਕੋਈ ਨਹੀਂ, ਜਿੱਤ ਹਾਰ ਤੇ ਬਣੀ ਹੈ, ਜਿਹਨੇ ਜਿੱਤਣਾ ਜਿੱਤ ਜਾਣਾ, ਜਿਹਨੇ ਹਾਰਨਾ ਹਾਰ ਜਾਣਾ। ਤੇ ਪਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਪਿਆਰ ਮੁਹੱਬਤ ਜਿੰਦਾਬਾਦ।
ਸਰ, ਪੰਜਾਬੀਆਂ ਦੇ ਪੰਜਾਬੀਅਤ ਦੇ ਨਾਂ ਤੇ ਕੋਈ ਖਾਸ ਸੁਨੇਹਾ, ਔਰ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਗੀਤ ਹੋਰ ਸੁਣਾ ਦਿਓ, ਫਿਰ ਤੁਹਾਨੂੰ ਇਜਾਜ਼ਤ ਆ ਜੀ।
ਪੰਜਾਬੀਆਂ ਨੂੰ ਪੰਜਾਬੀ, ਬਸ ਪੰਜਾਬੀ ਬੋਲੀ ਚੇਤੇ ਰੱਖਣ ਕਿ ਭੁੱਲਣਾ ਨਹੀਂ ਉਹਨੇ ਜਿਹਨੇ ਬੋਲਣਾ ਸਿਖਾਲਿਆ, ਜਿਹੜੀ ਮਾਂ ਨੇ ਮੈਨੂੰ ਲਾਡਾਂ ਚਾਵਾਂ ਨਾਲ ਪਾਲਿਆ। ਕਿਸੇ ਦੀਆਂ ਚਾਲਾਂ ਵਿੱਚ ਫਸਿਓ ਕਦੇ ਨਾ, ਭਾਵਾਂ ਲੂੰਬੜੀ ਮਿਲੇ ਭਾਵਾਂ ਕਾਂ ਟੱਕਰੇ। ਆਪਾਂ ਤਾਂ ਪੰਜਾਬੀ ਬੋਲੀ ਬੋਲਣੀ, ਭਾਵਾਂ ਮੇਮ ਜਾਂ ਮੇਮ ਦੀ ਮਾਂ ਟੱਕਰੇ। ਪੰਜਾਬੀ ਜਿੰਦਾਬਾਦ। ਕਿਉਂਕਿ ਇਹ ਇੱਕ ਗਾਣਾ ਸਾਡਾ ਜੀ, ਕਿ ਮਿਰਜੇ ਦੇ ਵਾਂਗੂ ਮੈਂ ਨਹੀਂ ਸੌਣਾ ਜੰਡ ਥੱਲੇ, ਜੱਗੇ ਜੱਟ ਵਾਂਗੂ ਨਹੀਂ ਕਰਾਉਣੀ ਬੱਲੇ ਬੱਲੇ। ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ, ਮੈਂ ਲਾਉਣੀਆਂ ਨਹੀਂ ਤੇਰੀਆਂ। ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ, ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ। ਔਰ ਤੁਹਾਡੇ ਚੈਨਲ ਦੇ ਰਾਹੀਂ ਮੈਂ ਇਹੀ ਸਾਰੇ ਲੋਕਾਂ ਨੂੰ ਕਹਿੰਦਾ ਕਿ ਹੈਪੀ ਦੁਸਹਿਰਾ, ਹੈਪੀ ਦੀਵਾਲੀ ਔਰ ਮਹਾਰਾਜ ਦਾ ਪ੍ਰਗਟ ਦਿਹਾੜਾ, ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਹਾੜਾ ਆ ਰਿਹਾ, ਉਹਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਾਲ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਆ ਰਿਹਾ, ਬਹੁਤ ਬਹੁਤ ਵਧਾਈਆਂ।
ਸਰ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ ਨਾ ਕੀਮਤੀ ਸਮਾਂ ਦੇਣ ਦੇ ਲਈ।
Thank you brother.
Thank you, thank you sir.
ਜਿਹਦੇ ਵਾਸਤੇ ਰਹੋ।
ਤੇ ਸਨ ਦਵਿੰਦਰ ਦਿਆਲਪੁਰੀ। ਜਿੱਦਾਂ ਮੈਂ ਗੱਲ ਕੀਤੀ ਕਿ ਇੱਕ ਉੱਚੀ ਸੁਰ ਦਾ ਮਾਲਕ, ਉੱਚੀ ਹੇਕ ਦਾ ਮਾਲਕ।